ਪੈ ਗਿਆ।
ਇਹ ਵਾਲੇ ਆ ਦਾਣੇ?
ਹਾਂ, ਦਾਣੇ।
ਅੱਛਾ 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 ਅੱਛਾ।
ਵੈਸੇ ਮੈਂ ਫੋਟੋਗ੍ਰਾਫਰ ਦੀ ਲਾਈਨ ਵਿੱਚ ਹੈਗਾ ਸੀਗਾ।
ਫੋਟੋਗ੍ਰਾਫਰ ਤੁਸੀਂ ਕਦੋਂ ਤੋਂ ਸੀ? ਕਿੰਨੇ ਸਾਲਾਂ ਤੋਂ ਫੋਟੋਗ੍ਰਾਫੀ ਦਾ ਕਿੰਨੇ ਸਾਲਾਂ ਤੋਂ ਕੀਤਾ?
ਹਾਂਜੀ। ਹੁਣ ਤਕਰੀਬਨ ਦਸ ਸਾਲ ਹੋ ਗਏ ਸੀਗੇ ਤੇ ਫਿਰ ਮੈਂ ਇਸ ਇਸ ਲਾਈਨ 'ਚ ਆਇਆ ਨਾ, ਬੜੇ ਉਤਰਾਅ ਚੜਾਅ ਆਏ।
ਹਾਂ, ਜਦੋਂ ਅੱਛਾ।
ਹਾਂਜੀ, ਤੇ ਬਾਕੀ ਇਹ ਹੈ ਵੀ ਕਿ ਇਨਸਾਨ ਨੂੰ ਘਬਰਾਉਣਾ ਨਹੀਂ ਚਾਹੀਦਾ ਕਿ ਗੁਰੂ ਰਾਮਦਾਸ ਦਾ ਆਸਰਾ ਮੈਨੂੰ ਬਹੁਤ ਹੈਗਾ ਸੀਗਾ।
ਇਹ ਤਾਂ ਹੈ ਬਾਪੂ ਜੀ।
ਹਾਂਜੀ, ਲੇਕਿਨ ਉਹਨਾਂ ਨੇ ਹੀ ਮੇਰੇ ਮੇਰਾ ਸਾਥ ਦਿੱਤਾ।
ਮੈਂ- ਮੈਂ ਖੁਦ ਇਹ ਚੀਜ਼
ਮੈਂ ਕਿਸੇ ਬਾਰੇ ਨਹੀਂ ਕਹਾਂਗਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਸੱਚੇ ਦਿਲੋਂ ਯਾਦ ਕਰਦੇ ਸੀਗੇ, ਮਹਾਰਾਜ ਮੇਰੇ ਤੇ ਕਿਰਪਾ ਕਰ। ਲੇਕਿਨ ਮੇਰੇ ਤੇ ਬੜੀਆਂ ਹੈਗੀਆਂ ਇੱਕਦਮ ਹੀ ਆਈਆਂ ਜਿਹਦੇ ਕਰਕੇ, ਲੇਕਿਨ ਫਿਰ ਵੀ ਹਿੰਮਤ ਨਹੀਂ ਹਾਰੀ। ਹਿੰਮਤ ਦੇਣ ਵਾਲੀ ਵੀ ਉਹੀ ਹੈ। ਹਾਂਜੀ, ਹਿੰਮਤ ਦੇਣ ਵਾਲੇ ਮਹਾਰਾਜ ਜੀ ਸੀਗੇ। ਲੇਕਿਨ ਕਈ ਵਾਰੀ ਐਸਾ ਮੇਰੇ ਨਾਲ ਹੋਇਆ ਜਿਹੜਾ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਮੈਂ ਕਿਸ ਲਾਈਨ ਤੋਂ ਗੁਜ਼ਰਿਆ ਹਾਂ। ਫਿਰ ਘਰ ਦੇ ਖਰਚੇ ਨੂੰ ਚਲਾਉਣ ਵਾਸਤੇ ਆਪਣੇ ਆਪ ਨੂੰ ਢਾਲਣਾ ਪਿਆ ਮੈਨੂੰ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਲੇਕਿਨ ਮੈਨੂੰ ਤੁਹਾਡੇ ਵਰਗੇ ਦਾ ਸਾਥ ਵੀ ਮਿਲਿਆ, ਇਹਨਾਂ ਦਾ ਭਾਜੀ ਦਾ ਬੜਾ ਸਾਥ ਮਿਲਿਆ, ਜਿਹਨੇ ਮੇਰੀ ਇੱਕ ਹੈਲਪ ਕਰਨੀ, ਕੁਛ ਨਾ ਕਹਿਣਾ ਮੈਨੂੰ ਕਿ ਜਿਹੜੇ ਬਾਬਾ ਜੀ ਖੜੇ ਦੇ ਖੜੇ ਰਹੇ, ਕੋਈ ਗੱਲ ਨਹੀਂ ਜੀ। ਇਸ ਵਾਸਤੇ ਹੁਣ ਤੁਸੀਂ ਆਏ ਨਾ, ਤੁਹਾਡਾ ਵੀ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਕ ਇੰਨਾ-
ਨਹੀਂ ਨਹੀਂ ਬਾ- ਬਾਪੂ ਜੀ, ਅ- ਸਾਡੇ ਅਸੀਂ ਨਾ ਇਹੀ ਕਹਿੰਦੇ ਆ ਕਿ ਜਿਹੜਾ ਉਸ ਤੋਂ ਵੱਡੀ ਖੁਸ਼ਕਿਸਮਤੀ ਕੋਈ ਨਹੀਂ ਹੈ ਕਿ ਤੁਸੀਂ ਰਾਮਦਾਸ ਜੀ ਦੇ ਇੰਨੇ ਨੇੜੇ ਹੋ ਕੇ ਕੰਮ ਕਰਦੇ ਹੋ, ਵੀ ਭਾਵੇਂ ਘੱਟ ਹੋਵੇ, ਭਾਵੇਂ ਜਿੱਦਾਂ ਵੀ ਆ, ਬਟ ਉਹ ਇੱਕ ਸੰਤੁਸ਼ਟੀ ਦਿੰਦਾ ਤੁਹਾਨੂੰ।
ਬਿਲਕੁਲ ਦਿੰਦਾ ਜੀ। ਉਹ ਬਾਣੀ ਬਾਣੀ ਮੇਰਾ ਮਨ ਉਹ ਜਦੋਂ ਕਹਿੰਦੇ ਕੰਮ ਕਰ ਯਾਰ, ਮਾਫ ਕਰਨਾ, ਮੈਂ ਲਫ਼ਜ਼ ਵਰਤਿਆ ਵਾ ਵੀ ਜਿਹੜੇ ਦਵਾ ਵੇਚੀ ਦੇ ਜੇ ਬਾਣੀ ਲੱਗੀ ਨਹੀਂ, ਮੇਰਾ ਨਾ ਧਿਆਨ ਉੱਧਰ ਜਾਂਦਾ ਬਾਣੀ ਵੱਲ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂ ਹਾਂ
ਉਹਨੇ ਕੁਝ ਪੱਲੇ ਤੇ ਪੈ ਜਾਵੇ। ਇਸ ਵਾਸਤੇ ਨਾ ਮੈਨੂੰ ਬਹੁਤ ਫਾਇਦਾ ਗੁਰੂ ਰਾਮਦਾਸ ਮਹਾਰਾਜ ਦਾ, ਲੇਕਿਨ ਮੈਂ ਉਹਨਾਂ ਦਾ ਦੇਣੀਆਂ ਨਹੀਂ ਦੇ ਸਕਦਾ।
ਇਹ ਤਾਂ ਹੈ।